ਭਾਰਤੀ ਜਨਤਾ ਪਾਰਟੀ ਦਾ ਲੀਡਰ ਆ ਛੱਤੀਸਗੜ੍ਹ ਦੇ ਵਿੱਚ, ਨਾਮ ਆ ਉਹਦਾ ਅਰਵਿੰਦ ਅਗਰਵਾਲ। ਇਹ ਆਪਣੇ ਪਰਿਵਾਰ ਦੇ ਨਾਲ, ਆਪਣੀ ਪਤਨੀ ਪੂਜਾ ਦੇ ਨਾਲ ਤੇ ਚਾਰ ਸਾਲਾਂ ਦੀ ਇਹਦੀ ਬੱਚੀ ਸੀ ਸਮਰਿਧੀ, ਉਹਨਾਂ ਦੇ ਨਾਲ ਇਹ ਪਹੁੰਚਿਆ ਹੋਇਆ ਸੀ। ਟੋਟਲ ਇਹਨਾਂ ਦੇ ਕੁੱਲ ਮਿਲਾ ਕੇ ਗਿਆਰਾਂ ਮੈਂਬਰ ਸੀ ਇਹਨਾਂ ਦੇ ਪਰਿਵਾਰ ਦੇ, ਤੇ ਇਹ ਵੀ ਉਸੇ ਤਰ੍ਹਾਂ Pahalgam ਤੋਂ ਬੈਸਰਨ ਵੈਲੀ ਗਏ ਸੀ ਔਰ ਇਹ ਜਿਹੜਾ ਗਾਈਡ ਸੀ ਨਜ਼ਾਕਤ ਅਲੀ, ਇਹ ਇਹਨਾਂ ਨੂੰ ਲੈ ਕੇ ਗਿਆ ਸੀ। ਹੁਣ ਹੋਇਆ ਕੀ, ਇਹ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਲੀਡਰ ਆ, ਇਹ ਮੈਂ ਦੱਸ ਵੀ ਦਿੰਦਾ ਤੁਹਾਨੂੰ, ਛੱਤੀਸਗੜ੍ਹ ਤੋਂ ਇਹ ਉੱਥੋਂ ਦਾ ਜਿਹੜਾ ਯੁਵਾ ਮੋਰਚਾ ਉਹਦਾ ਇਹ ਆਗੂ ਆ। ਇਹਨਾਂ ਦਾ ਪਰਿਵਾਰ ਉਸੇ ਤਰ੍ਹਾਂ ਬਗੈਰ ਕਿਸੇ ਖੌਫ ਤੋਂ ਜਾਂ ਕਿਸੇ ਅਣਜਾਣੇ ਡਰ ਤੋਂ ਉੱਥੇ ਲਗਾਤਾਰ ਆਪਣਾ ਮੌਜ ਮਸਤੀ ਕਰ ਰਹੇ ਸੀ ਤੇ ਅਚਾਨਕ ਉੱਥੇ ਗੋਲੀਆਂ ਚੱਲਣ ਲੱਗ ਜਾਂਦੀਆਂ। ਇਸ ਚੀਜ਼ ਨੂੰ ਦੇਖ ਕੇ ਇਹਨਾਂ ਦੀ ਜਿਹੜੀ ਚਾਰ ਸਾਲਾਂ ਦੀ ਬੱਚੀ ਸਮਰਿਧੀ ਆ, ਇਹ ਜਿੱਧਰ ਨੂੰ ਗੋਲੀਆਂ ਚੱਲ ਰਹੀਆਂ ਹੁੰਦੀਆਂ, ਕਿਉਂਕਿ ਉਹ ਡਰ ਗਈ ਸੀ, ਬੱਚੀ ਸੀ, ਉਧਰ ਨੂੰ ਭੱਜਣ ਲੱਗ ਜਾਂਦੀ ਆ। ਤੇ ਇਹ ਦੇਖ ਕੇ ਜਿਹੜਾ ਇਹਦਾ ਪਿਤਾ ਅਰਵਿੰਦ ਅਗਰਵਾਲ, ਭਾਰਤੀ ਜਨਤਾ ਪਾਰਟੀ ਦਾ ਆਗੂ, ਇਹ ਬਹੁਤ ਡਰ ਜਾਂਦਾ। ਇਹ ਵੀ ਭੱਜਦਾ, ਇਹਦੇ ਇਸ ਤੋਂ ਅੱਗੇ ਨਾਲ ਹੀ ਭੱਜਦੀ ਹੈ ਇਹਦੀ ਪਤਨੀ ਪੂਜਾ ਆਪਣੀ ਬੱਚੀ ਨੂੰ ਫੜਨ ਲਈ, ਕਿਉਂਕਿ ਨਜ਼ਾਕਤ ਅਲੀ ਪਹਿਲਾਂ ਭੱਜ ਕੇ ਉਸ ਬੱਚੀ ਕੋਲੇ ਪਹੁੰਚ ਜਾਂਦਾ ਤੇ ਇਹ ਦੋਨੇ ਮਾਪੇ ਪੇਰੈਂਟਸ ਆਵਾਜ਼ਾਂ ਮਾਰਦੇ ਨੇ ਨਜ਼ਾਕਤ ਅਲੀ ਨੂੰ ਕਿ ਸਾਡੀ ਬੱਚੀ ਨੂੰ ਬਚਾ ਲਾ। ਔਰ ਨਜ਼ਾਕਤ ਅਲੀ ਉਸ ਨੂੰ ਘੁੱਟ ਕੇ ਫੜ ਲੈਂਦਾ, ਪਹਿਲਾਂ ਤਾਂ ਉਹਦੇ ਕੋਲੇ ਪਹੁੰਚ ਜਾਂਦਾ ਤੇ ਫਿਰ ਆਪਣੇ ਆਪ ਨੂੰ ਜਿੱਧਰ ਗੋਲੀਆਂ ਚੱਲ ਰਹੀਆਂ ਹੁੰਦੀਆਂ ਆਪਣੀ ਪਿੱਠ ਉਧਰਲੇ ਪਾਸੇ ਨੂੰ ਕਰ ਦਿੰਦਾ ਤੇ ਇਹਨਾਂ ਨੂੰ ਜ਼ੋਰ ਦੀ ਆਵਾਜ਼ ਦੇ ਕੇ ਕਹਿੰਦਾ ਕਹਿੰਦਾ ਤੁਸੀਂ ਫਿਕਰ ਨਾ ਕਰੋ, ਜਿੰਨੀ ਦੇਰ ਤੱਕ ਮੈਂ ਜਿਉਂਦਾ ਇਸ ਬੱਚੀ ਨੂੰ ਮੈਂ ਕੁਝ ਹੋਣ ਨਹੀਂ ਦਊਂਗਾ, ਤੇ ਜੇ ਕੋਈ ਗੋਲੀ ਲੱਗੂਗੀ ਜਾਂ ਜਾਨ ਜਾਊਗੀ ਤੇ ਪਹਿਲਾਂ ਮੇਰੀ ਜਾਊਗੀ, ਮੇਰੇ ਗੋਲੀ ਲੱਗੂਗੀ ਫਿਰ ਇਸ ਨੂੰ ਕੁਝ ਹੋਊਗਾ। ਇਹ ਹੁੰਦੇ ਨੇ ਅਸਲੀ ਹੀਰੋ। ਤੇ ਜਦੋਂ ਇਹ ਅਰਵਿੰਦ ਅਗਰਵਾਲ ਦਾ ਪਰਿਵਾਰ ਵਾਪਸ ਛੱਤੀਸਗੜ੍ਹ ਪਹੁੰਚਦਾ ਤੇ ਇਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੁੰਦਾ ਕਿ ਅਸੀਂ ਤਾਂ ਕਿਸ ਤਰ੍ਹਾਂ ਮੌਤ ਦੇ ਮੂੰਹ ਦੇ ਵਿੱਚੋਂ ਨਿਕਲ ਕੇ ਆਏ ਹਾਂ, ਕਿਸ ਤਰ੍ਹਾਂ ਸਾਡੀ ਬੱਚੀ ਨੂੰ, ਮੇਰੀ ਪਤਨੀ ਨੂੰ, ਬਾਕੀ ਸਾਡੇ ਜਿੰਨੇ ਪਰਿਵਾਰ ਦੇ ਗਿਆਰਾਂ ਮੈਂਬਰ ਸੀ, ਸਾਰੇ ਦੇ ਸਾਰਿਆਂ ਨੂੰ ਨਜ਼ਾਕਤ ਅਲੀ ਨੇ ਬਚਾਇਆ। ਤੇ ਫਿਰ ਇਹ ਭਾਰਤੀ ਜਨਤਾ ਪਾਰਟੀ ਦਾ ਆਗੂ, ਫਿਰ ਇਹਦੀਆਂ ਕਿਤੇ ਜਾ ਕੇ ਅੱਖਾਂ ਖੁੱਲਦੀਆਂ ਕਿ ਸਾਡੀ ਪਾਰਟੀ ਕਿਸ ਤਰ੍ਹਾਂ ਦੀ ਰਾਜਨੀਤੀ ਕਰ ਰਹੀ ਆ।